ਸਤਿ ਸ਼੍ਰੀ ਅਕਾਲ, R P D twenty-four ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਲੀ ਜੀ। ਨਮਸਕਾਰ ਕਰਦੇ ਹਾਂ।
ਨਮਸਕਾਰ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਖਬਰ ਅਸੀਂ ਲੈਣ ਲੱਗੇ ਹਾਂ ਪਹਿਲੀ, ਉਹ ਇਹ ਹੈ ਕਿ ਕੈਬਨਿਟ ਮੰਤਰੀ ਅਨੁਰਾਗ ਠਾਕੁਰ ਨੇ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਸ ਤੇ ਸੋਚਣ ਦੀ, ਸਮਝਣ ਦੀ ਲੋੜ ਸਭ ਨੂੰ ਪੈ ਗਈ ਹੈ। ਉਹ ਬਿਆਨ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਪਹਿਲਾ ਅੰਤਰਿਕਸ਼ ਯਾਤਰੀ ਸੀਗਾ ਉਹ ਹਨੂਮਾਨ ਜੀ ਸਨ। ਸਰ, ਇਸ ਗੱਲ ਤੋਂ ਕੀ ਭਾਵ ਹੈ, ਇਸ ਬਿਆਨ ਤੋਂ ਕੀ ਭਾਵ ਹੈ, ਕੀ ਗੱਲ ਇਹ ਸੱਚ ਹੈ ਜੋ ਉਹਨਾਂ ਨੇ ਕਹੀ ਹੈ?
ਦੇਖੋ, ਉਹਨਾਂ ਨੇ ਕਹੀ ਹੈ, ਇਹ ਗੱਲ ਸੱਚ ਹੈ, ਪਰ ਇਹ ਸੱਚ ਨਹੀਂਗਾ ਕਿ ਪਹਿਲੇ ਅੰਤਰਿਕਸ਼ ਯਾਤਰੀ ਜਿਹੜੇ ਹਨੂਮਾਨ ਸਾਹਿਬ ਸਨ।
ਜੀ। ਹੂੰ ਜੀ ਜੀ।
ਮਤਲਬ ਦੋ ਗੱਲਾਂ ਨੇ। ਇਹ ਗੱਲ ਉਹਨੇ ਕਹੀ ਹੈ, ਇੰਨੀ ਸੱਚ ਹੈ ਵੀ ਉਹਨਾਂ ਕਹੀ ਹੈ, ਪਰ ਸੱਚ ਦਾ ਮਤਲਬ ਇਹ ਨਹੀਂ ਲੈ ਲੈਣਾ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਪਹਿਲੇ ਅੰਤਰਿਕਸ਼ ਯਾਤਰੀ ਜਿਹੜੇ ਨੇ ਉਹ ਹਨੂਮਾਨ ਜੀ ਨੇ।
ਹੂੰ ਹੂੰ ਜੀ। ਹੂੰ ਹੂੰ ਜੀ।
ਇੱਕ ਦੂਸਰੀ ਗੱਲ, ਇਹ ਗੱਲ ਇੱਕ ਕੇਂਦਰੀ ਕੈਬਨਿਟ ਮੰਤਰੀ ਕਹੇ, ਇਹ ਗੱਲ ਇੱਕ ਨੌਜਵਾਨ ਭਾਜਪਾ ਆਗੂ ਕਹੇ ਇਹ ਗੱਲ ਹੋਰ ਵੀ ਖਤਰਨਾਕ ਹੈ।
ਜੀ, ਹੂੰ
ਇਹ ਗੱਲ ਉਸ ਪਾਰਟੀ ਦਾ ਇੱਕ ਬੁਲਾਰਾ ਕਹੇ ਜਿਹੜਾ ਇਹ ਕਹਿ ਰਿਹਾ ਹੋਣ ਕਿ ਅਸੀਂ ਵਿਸ਼ਵ ਗੁਰੂ ਬਣਨਾ ਹੈ।
ਜੀ।
ਵਿਸ਼ਵ ਗੁਰੂ ਅਸੀਂ ਕਾਹਦੇ ਸਿਰ ਤੇ ਬਣਨਾ? ਵਿਸ਼ਵ ਗੁਰੂ ਜੇ ਸਾਨੂੰ ਕਿਸੇ ਨੇ ਬਚਾਉਣਾ ਹੈ ਤਾਂ ਸਾਨੂੰ ਵਿਗਿਆਨ ਨੇ ਬਚਾਉਣਾ ਹੈ।
ਹੂੰ
ਸੋ ਅਸੀਂ ਵਿਗਿਆਨ ਨੂੰ ਨਗਲੈਕਟ ਕਰਨਾ ਚਾਹੁੰਦੇ ਹਾਂ, ਅਸੀਂ ਵਿਗਿਆਨ ਦੀ ਥਾਂ ਤੇ ਆ ਵਿਗਿਆਨਿਕ ਧਾਰਨਾਵਾਂ ਸਥਾਪਿਤ ਕਰਨੀਆਂ ਚਾਹੁੰਦੇ ਹਾਂ, ਅਸੀਂ ਮਿੱਥ ਤੇ ਤੱਥ ਨੂੰ ਰਲਗੱਡ ਕਰਨਾ ਚਾਹੁੰਦੇ ਹਾਂ, ਅਸੀਂ ਵਿਗਿਆਨ ਤੇ ਧਰਮ ਦਾ ਬਖੇੜਾ ਖੜਾ ਕਰਨਾ ਚਾਹੁੰਦੇ ਹਾਂ ਤੇ ਇਸ ਵਿੱਚ ਚਾਹੁੰਦੇ ਹਾਂ ਕਿ ਅਸੀਂ ਹਿੰਦੁਸਤਾਨ ਦੀ ਜਿਹੜੀ ਖਲਕਤ ਆ ਉਹ ਇਸੇ 'ਚ ਉਲਝ ਕੇ ਰਹਿ ਜਾਏ।
ਜੀ। ਹੂੰ ਜੀ।
ਜੇ ਉਹ ਇਸੇ 'ਚ ਉਲਝ ਕੇ ਰਹਿ ਜੂਗੀ ਤਾਂ ਬਹੁਤ ਆਸਾਨੀ ਨਾਲ ਉਹਨਾਂ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਕੋਲੋਂ ਵੋਟਾਂ ਬਟੋਰੀਆਂ ਜਾ ਸਕਦੀਆਂ।
ਹੂੰ
ਜੇ ਅਸੀਂ ਵੋਟਾਂ ਬਟੋਰਨ ਦੀ ਰਾਜਨੀਤੀ ਦੇ ਵਿੱਚ ਪੈਣਾ ਆ ਤਾਂ ਇਹ ਗੱਲਾਂ ਬਿਲਕੁਲ ਸਹੀ ਆ।
ਹੂੰ ਜੀ।
ਪਿਛਲੇ ਦਿਨਾਂ 'ਚ ਉਹ ਹਿਮਾਚਲ ਤੋਂ ਆਉਂਦੇ ਨੇ, ਪਿਛਲੇ ਦਿਨਾਂ 'ਚ ਉਹ ਹਿਮਾਚਲ ਦੇ ਜਵਾਹਰ ਨਵੋਦਿਆ ਸਕੂਲ ਦੇ ਵਿੱਚ ਗਏ, ਇਹ ਸੈਂਟਰ ਦੇ ਪਾਲਿਸੀ ਦੇ ਚੱਲਦੇ ਸਕੂਲ ਨੇ।
ਹੂੰ
ਉਸ ਸਕੂਲ 'ਚ ਇਹਨਾਂ ਨੇ ਇੱਕ ਸਵਾਲ ਜਿਹੜਾ ਆ ਉਹ ਬੱਚਿਆਂ ਨੂੰ ਕੀਤਾ। ਇਹਨਾਂ ਨੇ ਸਵਾਲ ਕੀਤਾ ਕਿ ਪਹਿਲਾ ਅੰਤਰਿਕਸ਼ ਯਾਤਰੀ ਜਿਹੜਾ ਆ ਉਹ ਕੌਣ ਹੈ?
ਜੀ।
ਬੱਚਿਆਂ ਨੇ ਸਾਰੀ ਕਲਾਸ ਨੇ ਬਾਹਾਂ ਖੜੀਆਂ ਕਰ ਲਈਆਂ। ਜਦੋਂ ਬੱਚਿਆਂ ਨੇ ਬਾਹਾਂ ਖੜੀਆਂ ਕਰ ਲਈਆਂ ਤੇ ਇਹਨਾਂ ਨੇ ਪੁੱਛਿਆ ਵੀ ਹਾਂ ਬਈ, ਤੇ ਬੱਚਿਆਂ ਨੇ ਕਿਹਾ ਪਹਿਲਾ ਅੰਤਰਿਕਸ਼ ਯਾਤਰੀ ਜਿਹੜਾ ਨੀਲ ਆਰਮਸਟਰਾਂਗ ਆ।
ਹੂੰ ਜੀ।
ਸੋ ਇਹ ਗੱਲ ਤਥਾਤਮਕ ਤੌਰ ਤੇ ਭਾਵੇਂ ਗਲਤ ਹੈ ਕਿ ਨੀਲ ਆਰਮਸਟਰਾਂਗ ਵੀ ਪਹਿਲਾ ਅੰਤਰਿਕਸ਼ ਯਾਤਰੀ ਨਹੀਂਗਾ, ਇਹ ਗੱਲ ਗਲਤ ਹੈ, ਪਰ ਸਾਰੀ ਕਲਾਸ ਜਿਹੜੀ ਹੈ ਉਹ ਇਸ ਗੱਲ ਤੇ ਖੜੀ ਸੀ ਕਿ ਨੀਲ ਆਰਮਸਟਰਾਂਗ ਜਿਹੜਾ ਆ ਉਹ ਪਹਿਲਾ ਅੰਤਰਿਕਸ਼ ਯਾਤਰੀ ਹੈ।
ਹੂੰ ਹੂੰ ਜੀ। ਜੀ।
ਸੋ ਇਹਨਾਂ ਨੇ ਬਜਾਏ ਇਹਦੇ ਕਿ ਉਸ ਕਲਾਸ ਨੂੰ ਰੈਕਟੀਫਾਈ ਕਰਦੇ, ਉਹਨਾਂ ਨੂੰ ਐਜੂਕੇਟ ਕਰਦੇ ਵੀ ਬੱਚਿਓ, ਨੀਲ ਆਰਮਸਟਰਾਂਗ ਆਰਮਸਟਰਾਂਗ ਜਿਹੜਾ ਆ ਉਹ ਪਹਿਲਾ ਅੰਤਰਿਕਸ਼ ਯਾਤਰੀ ਨੀਗਾ।
ਹੂੰ ਜੀ।
ਇਹ ਤੋਂ ਪਹਿਲਾਂ ਸੋਵੀਅਤ ਦਾ ਯੂਰੀ ਗਾਗਰਿਨ ਜਿਹੜਾ ਉੱਨੀ ਸੌ ਇਕਾਹਠ ਦੇ ਵਿੱਚ ਅੰਤਰਿਕਸ਼ ਗਿਆ ਸੀ, ਉਹ ਵੋਸਟੋਕ ਜਾਨ ਦੇ ਰਾਹੀਂ ਗਿਆ ਸੀ।
ਹੂੰ ਜੀ ਹੂੰ ਹੂੰ
ਸੋ ਅਸੀਂ ਯੂਰੀ ਗਾਗਰਿਨ ਦਾ ਨਾਂ ਜਿਹੜਾ ਆ ਉਹ ਬੱਚਿਆਂ ਤੱਕ ਲੈ ਕੇ ਜਾਂਦੇ ਤੇ ਗੱਲ ਸਮਝ ਆਉਂਦੀ ਸੀ, ਪਰ ਇਹਨਾਂ ਨੇ ਇਹ ਨਹੀਂ ਕੀਤਾ।
ਹੂੰ ਜੀ
ਇਹ ਕਹਿੰਦੇ ਕਿ ਪਹਿਲਾ ਆਰਮ ਜਿਹੜਾ ਵਿਅਕਤੀ ਅੰਤਰਿਕਸ਼ ਵਿੱਚ ਗਿਆ ਉਹ ਹਨੂਮਾਨ ਸਾਹਿਬ ਸਨ।
ਹੂੰ
ਉਹਨਾਂ ਨੇ ਹਨੂਮਾਨ ਹੋਰਾਂ ਦਾ ਨਾਂ ਸਤਿਕਾਰ ਨਾਲ ਲਿਆ।
ਜੀ
ਉਹਨਾਂ ਨੇ ਬੱਚਿਆਂ ਨੂੰ ਇਹ ਦੱਸਿਆ ਕਿ ਹਨੂਮਾਨ ਜਦੋਂ ਸੂਰਜ ਨੂੰ ਫੜਨ ਜਾਂਦੇ ਨੇ, ਜਦੋਂ ਹਨੂਮਾਨ ਲੰਕਾ ਜਾਂਦੇ ਨੇ, ਜਦੋਂ ਹਨੂਮਾਨ ਲక్ష్ਮਣ ਲਈ ਪਹਾੜੀ ਜਿਹੜੀ ਆ ਉਹ ਚੁੱਕ ਲਿਆਉਂਦੇ ਨੇ, ਉਹ ਇਹ ਸਾਰੇ ਰੈਫਰੈਂਸ ਉਹਨਾਂ ਨੇ ਦਿੱਤੇ।
ਹੂੰ ਜੀ ਹੂੰ
ਮੇਰਾ ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਆ ਇਹ ਤੱਥ ਤੇ ਮਿੱਥ ਦੇ ਰਲਗਿੱਡ ਕਰਨ ਦੇ ਨਾਲ ਉਹਨਾਂ ਨੇ ਇੱਕ ਨਵਾਂ ਜਿਹੜਾ ਉਹ ਬਖੇੜਾ ਖੜਾ ਕਰ ਦਿੱਤਾ।
ਜੀ
ਹੁਣ ਇਸ ਬਖੇੜੇ ਵਿੱਚ ਉਹ ਜਿਹੜੇ ਵਿਦਿਆਰਥੀ ਨੇ ਉਹ ਕਿੱਧਰ ਖੜੇ ਹੋਣ?
ਹੂੰ
ਵਿਦਿਆਰਥੀ ਦੀ ਜਿਹੜੀ ਹੈ ਨਾ ਮਨ ਦੀ ਸਲੇਟ ਬੜੀ ਕੋਰੀ ਹੁੰਦੀ ਹੈ, ਉਹ ਕੋਰੀ ਸਲੇਟ ਤੇ ਅਸੀਂ ਲਿਖ ਕੀ ਦਿੱਤਾ ਇਹ ਲਿਖਣ ਵਾਲੇ ਨੂੰ ਪਤਾ ਹੋਣਾ ਚਾਹੀਦਾ।
ਜੀ
ਮੈਂ ਤੇ ਇਹ ਸਮਝਦਾ ਵੀ ਜੇ ਸਾਡੇ ਮੰਤਰੀ ਏਡੇ ਹੀ ਲਾਇਕ ਹੈ ਨਾ, ਤੇ ਫਿਰ ਸਾਡੇ ਸਕੂਲ ਦੇ ਮੁਖੀਆਂ ਨੂੰ ਇਹ ਕਹਿ ਦੇਣਾ ਚਾਹੀਦਾ ਹੈ ਕਿ ਲੱਗੇ ਸਕੂਲ ਦੇ ਵਿੱਚ ਕੋਈ ਵੀ ਮੰਤਰੀ ਤੇ ਸੰਤਰੀ ਅੰਦਰ ਨਾ ਆਵੇ, ਕਿਉਂਕਿ ਅਸੀਂ ਬੱਚਿਆਂ ਦਾ ਅਗਲੀ ਜਨਰੇਸ਼ਨ ਨੂੰ ਬੇਵਕੂਫ ਨਹੀਂ ਬਣਾਉਣਾ।
ਹੂੰ ਜੀ ਹੂੰ ਜੀ
ਸੋ ਇਸ ਕਰਕੇ ਇਹ ਗੱਲ ਚਰਚਾ 'ਚ ਆਈ ਹੈ।
ਜੀ ਬਿਲਕੁਲ। ਸਰ, ਤੁਸੀਂ ਤੱਥ ਤੇ ਮਿੱਥ ਦੀ ਗੱਲ ਕਰ ਰਹੇ ਹੋ, ਇਹਨਾਂ ਦੋਨਾਂ ਦੇ ਵਿੱਚ ਫਰਕ ਕੀ ਹੈ?
ਮਿੱਥ ਹੁੰਦਾ ਜਿਹੜਾ ਮਿੱਥ ਲਿਆ ਗਿਆ, ਦੁਨੀਆ ਭਰ ਦੀਆਂ ਜਿੰਨੀਆਂ ਵੀ ਸਭਿਅਤਾਵਾਂ ਨੇ ਉਹਨਾਂ ਦਾ ਆਪਣਾ ਇੱਕ ਫੋਕਲੋਰ ਹੁੰਦਾ ਹੈ।
ਹੂੰ ਜੀ
ਉਸ ਫੋਕਲੋਰ ਦੇ ਵਿੱਚ ਉਹਨਾਂ ਦੀਆਂ ਮਿੱਥਾਂ ਹੁੰਦੀਆਂ ਨੇ।
ਹੂੰ
ਉਹ ਮਿੱਥਾਂ ਦੇ ਸਿਰ ਤੇ ਕੋਈ ਕਲਚਰ, ਕੋਈ ਸਭਿਅਤਾ ਜਿਹੜੀ ਹੈ ਉਹ ਜੀਂਦੀ ਹੈ।
ਜੀ
ਅਸੀਂ ਸਾਡੇ ਕੋਲ ਢੇਰਾਂ ਮਿੱਥਾਂ ਨੇ, ਸਾਡੀਆਂ ਕਈ ਐਸੀਆਂ ਮਿੱਥਾਂ ਨੇ ਜਿਹੜੀਆਂ ਹੋਰ ਜਾਤੀਆਂ ਦੀਆਂ, ਵੱਖ-ਵੱਖ ਦੇਸ਼ਾਂ ਦੀਆਂ ਨਸਲਾਂ ਦੇ ਲੋਕਾਂ ਦੀਆਂ ਮਿੱਥਾਂ ਨਾਲ ਮੇਲ ਖਾਂਦੀਆਂ ਨੇ।
ਹੂੰ ਜੀ
ਜਿਵੇਂ ਸਾਡੇ ਮਿੱਥ ਹੈ ਕਿ ਅਸੀਂ ਇੱਕ ਨੌਜਵਾਨ ਦੇ ਧੜ ਦੇ ਉੱਤੇ ਇੱਕ ਹਾਥੀ ਦਾ ਸਿਰ ਲਾਤਾ ਜਿਹਨੂੰ ਗਣੇਸ਼ ਜੀ ਦੇ ਤੌਰ ਤੇ ਪੂਜਦੇ ਆ।
ਜੀ ਜੀ
ਇਦਾਂ ਦੀ ਇੱਕ ਮਿੱਥ ਯੂਨਾਨ ਵਿੱਚ ਪਈ ਹੈ ਜਿੱਥੇ ਔਰਤ ਦਾ ਅੱਧਾ ਧੜ ਜਿਹੜਾ ਆ ਉਹ ਮੱਛਲੀ ਦਾ ਆ।
ਹੂੰ
ਸਾਡੇ ਕੋਲ ਨਰਸਿੰਘ ਦੀ ਮਿੱਥ ਹੈ।
ਜੀ
ਨਰਸਿੰਘ ਸਾਡੇ ਫੋਕਲੋਰ 'ਚ ਪਿਆ ਇੱਕ ਐਸਾ ਹਿਸਟੋਰੀਕਲ ਪਾਤਰ ਹੈ ਜਿਹੜਾ ਨਾ ਔਰਤ ਹੈ, ਨਾ ਮਰਦ ਹੈ, ਨਾ ਬੰਦਾ ਹੈ, ਨਾ ਦੇਵਤਾ ਹੈ।
ਜੀ
ਉਹਦਾ ਅੱਧਾ ਧੜ ਜਾਨਵਰ ਦਾ ਹੈ, ਅੱਧਾ ਮਨੁੱਖ ਦਾ ਹੈ।
ਹੂੰ
ਸੋ ਇਦਾਂ ਦੀਆਂ ਜਿਹੜੀਆਂ ਮਿੱਥਾਂ ਹੁੰਦੀਆਂ ਨੇ ਉਹ ਹਰ ਫੋਕਲੋਰ ਦੇ ਲੋਕਾਂ ਕੋਲ ਆਪਣੀਆਂ ਆਪਣੀਆਂ ਹੁੰਦੀਆਂ ਨੇ।
ਜੀ
ਸੋ ਇਹ ਤਾਂ ਹੋ ਗਈ ਮਿੱਥ। ਦੂਸਰੀ ਹੈਗੀ ਹੈ ਤੱਥ।
ਹੂੰ
ਤੱਥ ਹੁੰਦਾ ਸੱਚਾਈ, ਜੇ ਜਿਹਦਾ ਪ੍ਰਮਾਣ ਹੋਵੇ।
ਜੀ
ਹੁਣ ਹਨੂਮਾਨ ਹੋਰੀ ਜਿਵੇਂ ਉਹਨਾਂ ਨੇ ਕਿਹਾ ਕਿ ਉਹ ਸੂਰਜ ਨੂੰ ਫੜਨ ਗਏ, ਉਹਨਾਂ ਨੂੰ ਲੱਗਾ ਕਿ ਸੂਰਜ ਕੋਈ ਫਰੂਟ ਹੈ, ਲਾਲ ਰੰਗ ਦਾ ਪੱਕਿਆ ਹੋਇਆ ਫਰੂਟ ਹੈ, ਤੇ ਉਹਨਾਂ ਨੇ ਉਡਾਰੀ ਮਾਰੀ ਤਾਂ ਸੂਰਜ ਫੜਨ ਚੱਲ ਗਿਆ ਹਨੂਮਾਨ। ਇਹਨਾਂ ਨੂੰ ਪਵਨ ਪੁੱਤਰ ਵੀ ਕਹਿੰਦੇ ਆ ਨਾ, ਵੀ ਇਹ ਪਵਨ ਪੁੱਤਰ ਹਵਾ ਦਾ ਪੁੱਤਰ ਹੈ ਤੇ ਇਹ ਇਹਦੀ ਉੱਡਣਾ ਉੱਡਣਾ ਬੜਾ ਆਸਾਨ ਹੈ।
ਹੂੰ
ਹੁਣ ਤੁਸੀਂ ਇਹ ਦੇਖੋ ਨਾ ਵੀ ਸੂਰਜ ਧਰਤੀ ਤੋਂ ਪੰਦਰਾਂ ਕਰੋੜ ਕਿਲੋਮੀਟਰ ਦੂਰ ਹੈ, ਧਰਤੀ ਤੋਂ ਪੰਦਰਾਂ ਕਰੋੜ ਕਿਲੋਮੀਟਰ ਦੂਰ ਹੈ ਸੂਰਜ, ਹੈ ਨਾ।
ਜੀ। ਹੂੰ
ਸੂਰਜ ਦਾ ਤਾਪਮਾਨ ਜਿਹੜਾ ਆ ਉਹ ਪਚਵੰਜਾ ਸੌ ਡਿਗਰੀ ਸੈਲਸੀਅਸ, ਮਤਲਬ ਉਹਦੇ ਲਾਗੇ ਛਾਗੇ ਵੀ ਨਹੀਂ ਜਾਇਆ ਜਾ ਸਕਦਾ, ਸੋਚਿਆ ਤੱਕ ਨਹੀਂ ਜਾ ਸਕਦਾ।
ਹੂੰ ਬਿਲਕੁਲ। ਹੂੰ
ਸੋ ਅਸੀਂ ਹਨੂਮਾਨ ਹੋਰਾਂ ਨੂੰ ਉੱਥੇ ਪਹੁੰਚਾ ਦਿੱਤਾ, ਅਸੀਂ ਪਹੁੰਚਾ ਦਿੱਤਾ, ਅਸੀਂ ਗੱਲਾਂ 'ਚ ਪਹੁੰਚਾ, ਪਰ ਤੱਥ ਕਹਿੰਦੇ ਆ ਵੀ ਇਹ ਕੰਮ ਨਹੀਂ ਹੋ ਸਕਦਾ।
ਜੀ। ਹੂੰ
ਫਿਰ ਇੱਕ ਹੋਰ ਗੱਲ ਹੈ ਕਿ ਜਦੋਂ ਇਹਨਾਂ ਨੇ ਭਾਰਤ ਤੋਂ ਲੰਕਾ ਲਈ ਉਡਾਨ ਭਰੀ, ਇਹਨਾਂ ਨੇ ਸੀਤਾ ਮਾਤਾ ਦਾ ਕੋਈ ਸੁਨੇਹਾ ਲੈ ਕੇ ਰਾਮਚੰਦਰ ਜੀ ਨੂੰ ਦੇਣਾ ਸੀ, ਜਦੋਂ ਸੀਤਾ ਨੂੰ ਚੁੱਕ ਕੇ ਹਨੂਮਾਨ ਹੋਰੀ ਰਾਵਣ ਹੋਰੀ ਲੈ ਗਏ ਸੀ।
ਜੀ। ਹੂੰ
ਸੋ ਉਸ ਗੱਲ ਦੇ ਪ੍ਰਮਾਣ ਜੇ ਲੱਭਣ ਤੁਰੀਏ ਤੇ ਅੱਜ ਤਾਂ ਦੁਨੀਆ ਬਹੁਤ ਛੋਟੀ ਹੋ ਗਈ ਹੈ।
ਜੀ
ਸ਼੍ਰੀਲੰਕਾ ਨਾਲ ਸਾਡੇ ਵਧੀਆ ਸੰਬੰਧ ਹੈ, ਤਾਮਿਲ ਲੋਕ ਜਿਹੜੇ ਨੇ ਉਹ ਸ਼੍ਰੀਲੰਕਾ 'ਚ ਵੀ ਰਹਿੰਦੇ ਨੇ ਤੇ ਇੱਥੇ ਤਾਮਿਲਨਾਡੂ 'ਚ ਵੀ ਰਹਿੰਦੇ ਨੇ, ਉਹਨਾਂ ਦੀ ਜ਼ੁਬਾਨ ਇੱਕ ਹੈ। ਉਹ ਦੱਸਦੇ ਨੇ ਕਿ ਉੱਥੇ ਤਾਂ ਰਾਵਣ ਦਾ ਕੋਈ ਨਾਂ ਨਿਸ਼ਾਨ ਨਹੀਂ।
ਜੀ।
ਜੇ ਰਾਵਣ ਸ਼੍ਰੀਲੰਕਾ 'ਚ ਸੱਚਮੁੱਚ ਰਹਿੰਦੇ ਹੁੰਦੇ ਤਾਂ ਰਾਵਣ ਵਰਗੇ ਮਹਾਂਪੁਰਸ਼ ਲਈ ਜੇ ਉਹਨੂੰ ਖਲਨਾਇਕ ਵੀ ਕਹੀਏ ਤੇ ਐਡੇ ਵੱਡੇ ਖਲਨਾਇਕ ਦੇ ਲਈ ਉੱਥੇ ਕੋਈ ਜਗ੍ਹਾ ਹੋਣੀ ਸੀ?
ਹੂੰ
ਉਹਨਾਂ ਦੇ ਕਲਚਰ ਉਹਨਾਂ ਦੇ ਕਲਚਰ 'ਚ ਤਾਂ ਰਾਵਣ ਕਿਤੇ ਪਿਆ ਹੀ ਨਹੀਂ।
ਜੀ।
ਸ਼੍ਰੀਲੰਕਾ ਦੇ ਕਲਚਰ 'ਚ ਰਾਵਣ ਹੈ ਨਹੀਂ, ਸਾਡੇ ਕਲਚਰ 'ਚ ਹੈਗਾ। ਅਸੀਂ ਸ਼੍ਰੀਲੰਕਾ ਦਾ ਜਿਹੜਾ ਉਹ ਪੁਲ ਬਣਾਇਆ ਉਹ ਵੀ ਕਾਗਜ਼ਾਂ 'ਚ ਹੀ ਹੈ, ਜਿਹੜਾ ਸ਼੍ਰੀਲੰਕਾ ਦੀ ਉਡਾਨ ਹੈ ਉਹ ਵੀ ਕਾਗਜ਼ਾਂ 'ਚ ਹੀ ਹੈ।
ਹੂੰ ਜੀ।
ਸੋ ਇਹ ਸਾਰੀਆਂ ਮਿੱਥਾਂ ਨੇ, ਮਿੱਥ ਅਸਲੀਅਤ ਦਾ ਇੱਕ ਭਰਮ ਸਿਰਜਦੀ ਹੈ। ਇੱਦਾਂ ਦੀਆਂ ਮਿੱਥਾਂ ਬਾਰੇ ਮਤਲਬ ਇਹ ਗੱਲ ਕਹੀ ਜਾ ਸਕਦੀ ਹੈ ਕਿ ਇਹਨਾਂ ਮਿੱਥਾਂ ਦੇ ਸਿਰ ਪੈਰ ਨਹੀਂ ਹੁੰਦੇ, ਪਰ ਜੇ ਇਹ ਸਿਲੇਬਸ ਦਾ ਹਿੱਸਾ ਹੋ ਜਾਣਗੀਆਂ ਤੇ ਫਿਰ ਤੁਸੀਂ ਇਹ ਦੇਖੋ ਕਿ ਬੱਚਿਆਂ ਦਾ ਬਣੂਗਾ ਕੀ।
ਹੂੰ ਜੀ ਬਿਲਕੁਲ।
ਜਿਹੜੇ ਲੋਕ ਸਾਡੇ ਰਾਸ਼ਟਰਪਤੀ ਇਹ ਕਹਿੰਦੇ ਤੁਰ ਗਏ ਕਿ ਇਹ ਕੌਮ ਦਾ, ਰਾਸ਼ਟਰ ਦਾ ਨਿਰਮਾਣ ਕਲਾਸਰੂਮ 'ਚ ਹੋਣਾ, ਤੇ ਹੁਣ ਤੇ ਖਤਰਾ ਜਾਪਣ ਲੱਗ ਪਿਆ ਵੀ ਕਲਾਸਰੂਮ 'ਚ ਤਾਂ ਨਿਰਮਾਣ ਨਹੀਂ ਹੋਣਾ।
ਹੂੰ ਜੀ।
ਜੇ ਕਲਾਸਰੂਮ ਵਿੱਚ ਪਹਿਲਾ ਅੰਤਰਿਕਸ਼ ਯਾਤਰੀ ਜਿਹੜਾ ਆ ਉਹ ਹਨੂਮਾਨ ਪੜ੍ਹਾਇਆ ਜਾਣਾ ਤੇ ਫਿਰ ਤੇ ਕਲਾਸਰੂਮ ਖਤਰਨਾਕ ਹੋ ਗਈ, ਖਤਰਨਾਕ ਹੱਥਾਂ 'ਚ ਖੇਡਣ ਲੱਗ ਪਈ ਕਲਾਸ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਸਰ ਮੇਰਾ ਅਗਲਾ ਸਵਾਲ ਇਹ ਹੈ ਕਿ ਆਖਦੇ ਨੇ ਜਿਸ ਤਰ੍ਹਾਂ ਦੀ ਟਿੱਪਣੀ ਅਨੁਰਾਗ ਠਾਕੁਰ ਨੇ ਕੀਤੀ ਹੈ, ਇਸੇ ਤਰ੍ਹਾਂ ਦੀਆਂ ਟਿੱਪਣੀਆਂ ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ, ਉਹ ਵੀ ਕਰਦੇ ਹੁੰਦੇ ਸਨ, ਕੀ ਇਹ ਸੱਚ ਹੈ?
ਦੇਖੋ, ਅਸਲ 'ਚ ਡੁੱਬੀ ਤਾਂ ਜੇ ਸਾਹ ਨਾ ਆਇਆ।
ਹੂੰ
ਮਨੁੱਖ ਉਦੋਂ ਡੁੱਬਦਾ ਜਦੋਂ ਸਾਹ ਨਹੀਂ ਆਉਂਦਾ, ਠੀਕ ਹੈ।
ਜੀ।
ਇਹ ਟਿੱਪਣੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਚਿਰ ਪਹਿਲਾਂ ਕੀਤੀਆਂ।
ਜੀ।
ਮੈਨੂੰ ਅੱਜ ਇਸ ਗੱਲ ਲਈ ਯਤਨ ਕਰਨੇ ਪਏ ਕਿ ਟਿੱਪਣੀਆਂ ਪ੍ਰਧਾਨ ਮੰਤਰੀ ਨੇ ਕਦੋਂ ਕੀਤੀਆਂ, ਉਹ ਤਰੀਕ ਲੱਭਣ ਲਈ।
ਹੂੰ ਜੀ।
ਇਹ ਟਿੱਪਣੀਆਂ ਉਹਨਾਂ ਨੇ ਪੱਚੀ ਅਕਤੂਬਰ ਵੀਹ ਸੌ ਚੌਦਾਂ ਚ ਕੀਤੀਆਂ, ਜਦੋਂ ਪਹਿਲੀ ਵਾਰੀ ਭਾਰਤ ਦੀ ਸੱਤਾ ਤੇ ਐਜ਼ ਏ ਇਹ ਪ੍ਰਧਾਨ ਮੰਤਰੀ ਕਾਬਜ਼ ਹੁੰਦੇ ਨੇ ਤੇ ਪਹਿਲੀ ਵਾਰੀ ਲੋਕਾਂ ਨੇ ਇੱਕ ਵੱਖਰੇ ਰੰਗ ਢੰਗ ਤੇ ਵੱਖਰੀ ਚਾਲ ਦੀ ਜਿਹੜੀ ਭਾਜਪਾਈ ਸਰਕਾਰ ਦੇਖੀ ਹੈ।
ਹੂੰ ਜੀ। ਹੂੰ
ਪਹਿਲਾਂ ਇਸ ਦੇਸ਼ ਨੇ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ ਦੇਖੀ ਹੈ।
ਹੂੰ
ਅਟਲ ਬਿਹਾਰੀ ਵਾਜਪਾਈ ਹੋਰੀ ਬਹੁਤ ਸੰਜੀਦਾ ਕਿਸਮ ਦੇ ਵਿਅਕਤੀ ਸੀਗੇ, ਜਿਨ੍ਹਾਂ ਦਾ ਮਾਣ ਸਤਿਕਾਰ ਮੇਰੇ ਖਿਆਲ 'ਚ ਆ ਵੀ ਉਹ ਪੀੜ੍ਹੀਆਂ ਤੱਕ ਚੱਲਣਾ ਹੈ।
ਜੀ।
ਪਰ ਨਰਿੰਦਰ ਮੋਦੀ ਹੋਰਾਂ ਦੀ ਜਿਹੜੀ ਸਰਕਾਰ ਹੈ, ਇਹਦੀ ਸਰਕਾਰ ਦੇ ਪਹਿਲੇ ਸਾਲ ਦੇ ਵਿੱਚ ਹੀ ਇੱਕ ਰਿਲਾਇੰਸ ਨੇ ਆਪਣਾ ਮੁੰਬਈ ਦੇ ਵਿੱਚ ਇੱਕ ਹਸਪੀਟਲ ਖੋਲ੍ਹਿਆ। ਉਸ ਹਸਪੀਟਲ ਦਾ ਨਾਂ ਸੀ H N Reliance Foundation Hospital.
ਜੀ।
ਉਹਦਾ ਉਦਘਾਟਨ ਸੀ ਤੇ ਉਹ ਉਦਘਾਟਨ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਕੀਤਾ।
ਹੂੰ
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਹਾਭਾਰਤ ਵਿੱਚ ਆਉਂਦਾ ਹੈ, ਮਹਾਭਾਰਤ ਇੱਕ ਸਾਡਾ ਗ੍ਰੰਥ ਹੈ, ਮਹਾਭਾਰਤ ਵਿੱਚ ਆਉਂਦਾ ਹੈ ਕਿ ਕਰਨ ਮਾਂ ਦੀ ਕੁੱਖ ਚੋਂ ਪੈਦਾ ਨਹੀਂ ਸੀ ਹੋਇਆ।
ਜੀ। ਹੂੰ
ਕਰਨ ਬਾਰੇ ਜ਼ਿਕਰ ਆਉਂਦਾ ਹੈ ਵੀ ਉਹ ਮਾਂ ਦੀ ਕੁੱਖ ਚੋਂ ਪੈਦਾ ਨਹੀਂ ਸੀ ਹੋਇਆ, ਉਹ ਜੈਨੇਟਿਕ ਸਾਇੰਸ ਦੇ ਜ਼ਰੀਏ ਪੈਦਾ ਹੋਇਆ ਸੀ।
ਜੀ ਹੂੰ
ਮਤਲਬ ਕਰਨ ਦਾ ਪੈਦਾ ਹੋਣਾ ਮਹਾਭਾਰਤ ਵਿੱਚ ਇੱਕ ਮਿੱਥ ਹੈ।
ਜੀ।
ਉਸ ਮਿੱਥ ਨੂੰ ਜੈਨੇਟਿਕ ਸਾਇੰਸ ਦੇ ਨਾਲ ਤੋੜ ਕੇ ਜੇ ਦੇਸ਼ ਦਾ ਪ੍ਰਧਾਨ ਮੰਤਰੀ ਬਿਆਨ ਕਰਦਾ ਨਾ, ਤੇ ਫਿਰ ਬਹੁਤ ਮਤਲਬ ਨਤੀਜੇ ਦੇ ਦੇਰ ਸਵੇਰ ਮਾੜੇ ਆਉਣੇ ਸੀ।
ਹੂੰ ਜੀ ਜੀ।
ਫਿਰ ਇਸੇ ਤਰ੍ਹਾਂ ਦਾ ਉਸੇ ਹੀ ਬਿਆਨ ਵਿੱਚ ਉਹਨਾਂ ਅੱਗੇ ਜਾ ਕੇ ਕਿਹਾ ਕਿ ਜਿਹੜੀ ਪਹਿਲੀ ਪਲਾਸਟਿਕ ਸਰਜਰੀ ਹੈ, ਉਹ ਸਾਡੇ ਸਰਜਨ ਨੇ ਉਸ ਬਾਲਗ ਦੇ ਕੀਤੀ ਜਿਹਦਾ ਜਿਹਦੀ ਧੌਣ ਗੁੱਸੇ 'ਚ ਉਹਦੇ ਬਾਪ ਨੇ ਲਾਤੀ ਸੀ, ਤੇ ਉਹਦੀ ਥਾਂ ਤੇ ਅਸੀਂ ਇੱਕ ਹਾਥੀ ਦਾ ਜਿਹੜਾ ਸਿਰ ਆ ਉਹ ਜੋੜਤਾ।
ਹੂੰ ਜੀ। ਜੋੜਤਾ ਜੀ।
ਸ਼੍ਰੀ ਗਣੇਸ਼ ਦੀ ਗੱਲ ਉਹ ਕਰਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਇਹ ਸਾਡੀ ਮਿੱਥ 'ਚ ਪਈ ਆ ਗੱਲ। ਗਣੇਸ਼ ਵਾਲੀ ਕਥਾ ਸਾਡੇ ਦੇਸ਼ ਦੇ ਹਿੰਦੂ ਕਲਚਰ 'ਚ ਵਸਦੇ ਲੋਕਾਂ ਨੇ ਬੱਚੇ ਬੱਚੇ ਨੂੰ ਪਤਾ ਹੈ, ਪਰ ਇਹ ਸਾਇੰਸ ਹੈ, ਇਹ ਸੱਚ ਹੈ, ਇਹ ਤੱਥ ਹੈ।
ਹੂੰ ਜੀ।
ਇਹ ਗੱਲ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਤੱਥ ਬਣਾ ਕੇ ਪੇਸ਼ ਕਰਦਾ ਹੈ, ਜਦੋਂ ਜਦੋਂ ਇਹਨੂੰ ਵਿਗਿਆਨ ਦੀ ਜੜ੍ਹ ਦੇ ਦੀ ਰੂਟ ਦੇ ਤੌਰ ਤੇ ਬਿਆਨ ਕਰਦਾ ਹੈ, ਤਾਂ ਫਿਰ ਇਹ ਜਿਹੜੇ ਸਿੱਟੇ ਆ ਇਹ ਬੜੇ ਭਿਆਨਕ ਨਿਕਲਦੇ ਨੇ।
ਹੂੰ ਜੀ।
ਤੁਸੀਂ ਇਹ ਦੇਖੋ, ਇੱਕ ਸਾਧਵੀ ਸੀ ਪ੍ਰਗਿਆ ਠਾਕੁਰ ਸ਼ਾਇਦ ਉਹਦਾ ਨਾਂ, ਉਹ ਕੈਂਸਰ ਦੀ ਪੇਸ਼ੈਂਟ ਸੀ ਕਿ ਨਹੀਂ ਸੀ ਇਹਦੀ ਮੈਨੂੰ ਪਤਾ, ਪਰ ਉਹ ਕਹਿੰਦੀ ਸੀ ਕਿ ਮੈਂ ਗਾਈ ਦਾ ਮੂਤਰ ਪੀਂਦੀ ਹਾਂ, ਗਾਈ ਦਾ ਜਿਹੜਾ ਗੋਬਰ ਹੈ ਉਹਦਾ ਲੇਪ ਕਰਦੀ ਹਾਂ ਤੇ ਗਾਈ ਦੇ ਪਿੰਡੇ ਤੇ ਹੱਥ ਫੇਰਦੀ ਹਾਂ, ਇਸ ਕਰਕੇ ਮੇਰਾ ਕੈਂਸਰ ਠੀਕ ਹੋ ਗਿਆ।
ਜੀ। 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 ਹੂੰ
ਮਤਲਬ ਕੈਂਸਰ ਵਰਗੀ ਜਿਹੜੀ ਬਿਮਾਰੀ ਹੈ, ਉਹਨਾਂ ਸੰਸਾਰ ਦੇ ਵਿਗਿਆਨਕ ਸੋਚ ਵਾਲੇ ਦੇਸ਼ ਜਿਹੜੇ ਨੇ ਚਿੰਤਤ ਨੇ ਵੀ ਇਹਦੇ ਤੋਂ ਨਿਜਾਤ ਪਾਉਣ ਲਈ ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ, ਤੇ ਸਾਡਾ ਇੱਕ ਮੰਤਰੀ ਕਮ ਸਾਡਾ ਇੱਕ ਧਾਰਮਿਕ ਆਗੂ ਇਹ ਕਹੀ ਜਾਂਦਾ ਕਿ ਮੈਂ ਨਿਜਾਤ ਪਾਈ ਹੈ, ਤੁਸੀਂ ਵੀ ਗਾਈਆਂ ਤੇ ਹੱਥ ਫੇਰੀ ਜਾਓ, ਗਾਈਆਂ ਦਾ ਮੂਤਰ ਪੀ ਜਾਓ।
ਜੀ। ਹੂੰ ਜੀ
ਇੱਕ ਵੀ ਸਾਇੰਸਦਾਨ ਜਿਹੜਾ ਆ ਉਹ ਇਸ ਗੱਲ ਦੇ ਹੱਕ 'ਚ ਨਹੀਂ ਖੜਦਾ ਵੀ ਗਾਂ ਦਾ ਮੂਤਰ ਜਿਹੜਾ ਆ ਉਹ ਪੀਣ ਦੇ ਨਾਲ ਠੀਕ ਹੋਏਗਾ।
ਜੀ ਜੀ
ਜੇ ਮੈਂ ਅੱਜ ਇਸ ਖੇਤਰ 'ਚ ਥੋੜ੍ਹਾ ਜਿਹਾ ਸੋਚਣ ਲੱਗ ਪਿਆ ਵੀ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਜਿੰਨੇ ਵੀ ਸਾਡੇ ਹੋਏ ਨੇ, ਪਹਿਲੇ ਪੰਡਿਤ ਜਵਾਹਰ ਲਾਲ ਨਹਿਰੂ ਹੋਰੀ, ਪੰਡਿਤ ਜਵਾਹਰ ਲਾਲ ਨਹਿਰੂ ਹੋਰਾਂ ਦੀ ਮੈਂ ਡਿਸਕਵਰੀ ਆਫ ਇੰਡੀਆ ਪੜ੍ਹੀ ਹੈ, ਉਹਨਾਂ ਤੇ ਬੜਾ ਸਪਸ਼ਟ ਕਿਹਾ ਸੀਗਾ ਵੀ ਦੇਸ਼ ਦਾ ਜਿਹੜਾ ਵਿਕਾਸ ਹੈ ਉਹ ਵਿਗਿਆਨਕ ਲੀਹਾਂ ਤੇ ਹੋਏਗਾ, ਇਹਦੇ 'ਚ ਅੰਧ ਵਿਸ਼ਵਾਸ ਲਈ ਕੋਈ ਥਾਂ ਨਹੀਂ ਹੋਏਗੀ।
ਜੀ ਹੂੰ ਜੀ।
ਉਹਨਾਂ ਨੇ ਕਦੀ ਵੀ ਗੈਰ ਵਿਗਿਆਨਕ ਨਾ ਸੋਚਿਆ ਤੇ ਨਾ ਗੱਲ ਕੀਤੀ। ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਹੋਰੀ ਥੋੜਾ ਸਮਾਂ ਰਹੇ ਨੇ, ਉਸ ਤੋਂ ਬਾਅਦ ਇੰਦਰਾ ਗਾਂਧੀ ਰਹੀ ਹੈ, ਉਸ ਤੋਂ ਬਾਅਦ ਮਰਾਰਜੀ ਡਿਸਾਈ ਦਾ ਯੁੱਗ ਆਉਂਦਾ ਹੈ।
ਜੀ।
ਮਰਾਰਜੀ ਡਿਸਾਈ ਹੋਰੀ ਜਿਹੜੀ ਯੂਰਨ ਥੈਰੇਪੀ ਹੈ ਉਹ ਇਸ ਗੱਲ ਦੀ ਵਕਾਲਤ ਕਰਦੇ ਹੁੰਦੇ ਸੀ, ਇਸ ਗੱਲ ਦੀ ਐਡਵੋਕੇਸੀ ਕਰਦੇ, ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਆਪਣਾ ਪਿਸ਼ਾਬ ਪੀਂਦਾ ਹਾਂ ਤੇ ਉਹਦੇ ਨਾਲ ਮੇਰੀ ਲੰਮੀ ਉਮਰ ਦਾ ਰਾਜ਼ ਇਹ ਹੈ।
ਹੂੰ ਜੀ।
ਸਾਡੇ ਤੇ ਸਰਦਾਰ ਫੌਜਾ ਸਿੰਘ ਹੁਣੀ ਰੇਸ ਵੀ ਲਾਉਂਦੇ ਸੀ, ਇੱਕ ਸੌ ਪੰਦਰਾਂ ਸਾਲਾਂ ਤੋਂ ਉਮਰ ਭੋਗ ਕੇ ਉਹ ਵੀ ਐਕਸੀਡੈਂਟ ਨਾਲ ਮਰੇ ਨੇ।
ਹੂੰ ਜੀ।
ਮਤਲਬ ਉਹ ਤਾਂ ਇਹ ਨਹੀਂ ਸੀ ਕਰਦੇ। ਮੇਰਾ ਮਤਲਬ ਇਹ ਤੁਸੀਂ ਜੇ ਲੰਮੀ ਉਮਰ ਦੇ ਹੋ, ਮੈਂ ਸਮਝਦਾ ਇੰਨੀ ਲੰਮੀ ਉਮਰ ਵੀ ਨਹੀਂ ਸੀ, ਉਹਦੇ ਲਈ ਗੈਰ ਵਿਗਿਆਨਕ ਗੱਲਾਂ ਜਿਹੜੀਆਂ ਕਰਨੀਆਂ ਉਹ ਸ਼ੋਭਾ ਨਹੀਂ ਦਿੰਦੀਆਂ। ਸੋ ਬਾਅਦ ਦੇ ਵਿੱਚ ਨਰਸਿਮਹਾ ਰਾਓ ਹੋਰੀ ਆਏ, ਡਾਕਟਰ ਮਨਮੋਹਨ ਸਿੰਘ ਹੋਰੀ ਆਏ, ਵਾਜਪਾਈ ਸਾਹਿਬ ਆਏ, ਸੋ ਜਿੰਨੇ ਰਾਜੀਵ ਗਾਂਧੀ ਹੋਰੀ ਆਏ, ਜਿੰਨੇ ਵੀ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਸੰਵਿਧਾਨ ਦੇ ਆਰਟੀਕਲ ਜਿਹੜਾ ਇਕਵੰਜਾ ਏ ਬ੍ਰੈਕਟ ਐਚ ਹੈ ਉਹਦੇ ਮੁਤਾਬਕ ਸੈਂਟਾ ਵਿਗਿਆਨਿਕ ਜਿਹੜਾ ਸੈਂਟੀਮੈਂਟ ਹੈ ਡਿਵੈਲਪ ਕਰਨ ਦੀ ਗੱਲ ਕੀਤੀ।
ਜੀ।
ਹੁਣ ਜੇ ਵਿਗਿਆਨਿਕ ਸੈਂਟੀਮੈਂਟ ਜਿਹੜਾ ਆ ਉਹ ਡਿਵੈਲਪ ਕਰਨਾ ਹੈ ਲੋਕਾਂ ਦਾ, ਤੇ ਕੀ ਇਦਾਂ ਕੀਤਾ ਜਾਏਗਾ ਕਿ ਸਾਡਾ ਜਿਹੜਾ ਪਹਿਲਾ ਅੰਤਰਿਕਸ਼ ਯਾਤਰੀ ਹੈ ਉਹ ਹਨੂਮਾਨ ਹੈ, ਅਸੀਂ ਬਾਲਕ ਦੇ ਸਿਰ ਤੇ ਹਾਥੀ ਦਾ ਸਿਰ ਲਾ ਦਿੰਨੇ ਆ, ਸਾਡੀ ਇਹ ਪਹਿਲੀ ਸਰਜਰੀ ਹੈ, ਅਸੀਂ ਜਿਹੜਾ ਜੈਨੇਟਿਕ ਸਾਇੰਸ ਰਾਹੀਂ ਕਰਨ ਵਰਗਾ ਮਹਾਬਲੀ ਪੈਦਾ ਕਰ ਲਿਆ ਸੀ।
ਜੀ। ਜੀ। ਹੂੰ
ਸੋ ਇਹ ਗੱਲਾਂ ਜਿਹੜੀਆਂ ਨੇ ਗੈਰ ਵਿਗਿਆਨਿਕ ਆ, ਇਹ ਗੱਲਾਂ ਰੂਲਿੰਗ ਪਾਰਟੀ ਦੇ ਆਗੂਆਂ ਦੇ ਮੂੰਹੋਂ ਨਹੀਂ ਸ਼ੋਭਦੀਆਂ।
ਜੀ ਬਿਲਕੁਲ। ਅਗਲਾ ਸਰ ਇਸ ਮੁੱਦੇ ਨਾਲ ਸੰਬੰਧਿਤ ਸਵਾਲ ਇਹ ਹੈ ਕਿ ਹੁਣ ਸੁਣਿਆ ਹੈ ਕਿ ਯੂਜੀਸੀ ਨੇ ਵੀ ਭਾਰਤੀ ਇਤਿਹਾਸ ਮਿਥਿਹਾਸ ਨੂੰ ਰਲਗੱਡ ਕਰਦਿਆਂ ਕੋਈ ਨਵਾਂ ਫੈਸਲਾ ਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਜਿਹੜਾ ਹੈ ਇਹ ਹਾਇਰ ਐਜੂਕੇਸ਼ਨ ਦੀਆਂ ਲਈ ਗ੍ਰਾਂਟ ਦੇਣ ਦਾ ਕੰਮ ਕਰਦਾ ਹੈ।
ਜੀ।
ਦੋ ਹਜ਼ਾਰ ਚੌਦਾਂ ਤੋਂ ਇਹ ਗ੍ਰਾਂਟ ਕਮਿਸ਼ਨ ਨੂੰ ਨੌਲੇਜ ਕਮਿਸ਼ਨ ਬਣਾ ਦਿੱਤਾ, ਇਹਦੇ ਚੋਂ ਗ੍ਰਾਂਟ ਮਨਸੀ ਮਨਫੀ ਕਰਤੀ ਵੀ ਹੁਣ ਗ੍ਰਾਂਟ ਨਹੀਂ, ਇਹਨਾਂ ਨੌਲੇਜ ਹੀ ਦੇਣਾ ਹੈ।
ਜੀ। ਹੂੰ
ਤੇ ਹੁਣ ਨੌਲੇਜ ਦਾ ਸਿਖਰ ਇਹ ਹੈ ਵੀ ਇਹਨਾਂ ਨੇ ਖਰੜਾ ਤਿਆਰ ਕੀਤਾ, ਉਹਦੇ 'ਚ ਇਹਨਾਂ ਨੇ ਕਿਹਾ ਵੀ ਆਹ ਜਿਹੜੀਆਂ ਨੌ ਕਿਤਾਬਾਂ ਨੇ, ਇਹਨਾਂ ਨੌ ਕਿਤਾਬਾਂ ਦੇ ਵਿੱਚ ਜਿਹੜਾ ਭਾਰਤੀ ਮਿਥਿਹਾਸ ਹੈ, ਭਾਰਤੀ ਇਤਿਹਾਸ ਹੈ, ਉਹ ਪੜ੍ਹਾਇਆ ਜਾਣਾ ਚਾਹੀਦਾ।
ਹੂੰ ਜੀ।
ਸੋ ਉਹਨਾਂ ਨੇ ਜਿਹੜੇ ਅੰਡਰ ਗ੍ਰੈਜੂਏਟ ਕੋਰਸਸ ਨੇ ਉਹਨਾਂ 'ਚ ਭਾਰਤੀ ਮਿਥਿਹਾਸ ਇਤਿਹਾਸ ਦੇ ਪੰਜ ਕ੍ਰੈਡਿਟ ਜੋੜ ਦਿੱਤੇ ਨੇ।
ਹੂੰ
ਪੰਜ ਕ੍ਰੈਡਿਟ ਦਾ ਤੁਸੀਂ ਮਤਲਬ ਇਹ ਸਮਝੋ ਵੀ ਉਸ ਕ੍ਰੈਡਿਟ ਬੇਸ ਸਿਸਟਮ ਦੇ ਵਿੱਚ ਬੱਚਿਆਂ ਨੂੰ ਉਹ ਚੀਜ਼ਾਂ ਪੜ੍ਹਨੀਆਂ ਹੀ ਪੈਣਗੀਆਂ।
ਜੀ।
ਜਿਨ ਜਿੱਦਾਂ ਦੀਆਂ ਗੱਲਾਂ ਆਪਣੇ ਅਨੁਰਾਗ ਠਾਕੁਰ ਹੋਰਾਂ ਨੇ ਕੀਤੀਆਂ, ਜਿੱਦਾਂ ਦੀਆਂ ਗੱਲਾਂ ਇਹ ਆਪਣੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਰਾਂ ਨੇ ਕੀਤੀਆਂ, ਪੜ੍ਹਨੀਆਂ ਪੈਣਗੀਆਂ।
ਜੀ।
ਹੁਣ ਜਿਸ ਬੱਚੇ ਨੇ ਕਮਰਸ ਪੜ੍ਹਨੀ ਹੈ, ਉਹਨੂੰ ਕੌਟਿਲਿਆ ਦਾ ਨੀਤੀ ਸ਼ਾਸਤਰ ਪੜ੍ਹਨਾ ਪਏਗਾ।
ਜੀ।
ਜਿਹਨੇ ਪੋਲੀਟੀਕਲ ਸਾਇੰਸ ਪੜ੍ਹਨੀ ਹੈ, ਉਹਨੂੰ ਸਵਰਕਰ ਦੀ ਆਜ਼ਾਦੀ ਦੇ ਘੋਲ ਵਿੱਚ ਜਿਹੜੀ ਕੁਰਬਾਨੀ ਹੈ ਉਹ ਪੜ੍ਹਨੀ ਪੈਣੀ। ਸਵਰਕਰ ਬਾਰੇ ਕਿਸੇ ਕੋਲ ਲੁਕਿਆ ਹੋਇਆ ਨਹੀਂ ਕਿ ਉਹ ਕਾਲੇ ਪਾਣੀ ਦੀ ਜੇਲ੍ਹ ਚੋਂ ਤਿੰਨ ਚਿੱਠੀਆਂ ਮਾਫੀਨਾਮੇ ਲਿਖ ਕੇ ਤੇ ਉਹ ਆਏ ਸੀ, ਤੇ ਦੂਸਰੇ ਬੰਨੇ ਉਹ ਲੋਕ ਜਿਹੜੇ ਸੈਂਕੜਿਆਂ ਦੀ ਗਿਣਤੀ 'ਚ ਉੱਥੇ ਫਾਂਸੀਆਂ 'ਚ ਲੱਗੇ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਨੇ ਉਹ ਉਹ ਮਾਫੀਆਂ ਨਹੀਂ ਲਿਖੀਆਂ, ਉੱਥੇ ਖੁਦਕੁਸ਼ੀਆਂ ਕਰਕੇ ਮਰ ਗਏ।
ਜੀ। ਹੂੰ। ਜੀ।
ਕਿੰਨੇ ਲੋਕ ਨੇ ਜਿਹੜੇ ਵਿਕਲਾਂਗ ਹੋ ਕੇ, ਅਪਾਹਜ ਹੋ ਕੇ, ਮੈਂਟਲੀ ਡਿਸੇਬਲ ਹੋ ਕੇ ਆਏ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਦੀਆਂ ਜੀਵਨੀਆਂ ਨਹੀਂ ਪੜ੍ਹਨੀਆਂ, ਅਸੀਂ ਵੀਰ ਸਵਰਕਰ ਪੜ੍ਹਨਾ।
ਹੂੰ। ਜੀ।
ਸੋ ਇਦਾਂ ਦਾ ਹੁਣ ਇੱਕ ਕ੍ਰੈਡਿਟ ਬੇਸਡ ਸਿਸਟਮ ਵਿੱਚ ਭਾਰਤੀ ਮਿਥਿਹਾਸ ਇਤਿਹਾਸ ਨੂੰ ਰਲਗੱਡ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਜੀ।
ਦੂਸਰੇ ਬੰਨੇ ਸੌ ਤੋਂ ਵੱਧ ਸਾਇੰਸਦਾਨਾਂ ਨੇ ਇੱਕ ਚਿੱਠੀ ਜਿਹੜੀ ਹੈ ਉਹ ਲਿਖੀ ਹੈ ਤੇ ਜਿਹਦੇ ਵਿੱਚ ਕਿਹਾ ਗਿਆ ਕਿ ਸਾਡੀ ਸਰਕਾਰਾਂ ਜਿਹੜੀਆਂ ਨੇ ਉਹ ਗੈਰ ਵਿਗਿਆਨਕ ਤਰੀਕੇ ਦੇ ਨਾਲ ਗੈਰ ਵਿਗਿਆਨਕ ਜਿਹੜੀਆਂ ਧਾਰਨਾਵਾਂ ਨੇ ਉਹਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੀਆਂ ਨੇ।
ਜੀ। ਜੀ।
ਸੋ ਇਸ ਦ੍ਰਿਸ਼ਟੀ ਤੋਂ ਕਿਹਾ ਜਾ ਸਕਦਾ ਕਿ ਹਿੰਦੁਸਤਾਨ ਦੀ ਜਿਹੜੀ ਸਿਆਸਤ ਹੈ ਨਾ, ਉਹ ਇਕੱਲੀ ਡੈਮੋਕ੍ਰੈਟਿਕ ਸੈਟਅਪ ਤੇ ਫੇਲ ਨਹੀਂ ਹੋ ਰਹੀ, ਉਹ ਵਿਗਿਆਨਕ ਤੌਰ ਤੇ ਵੀ ਇਹ ਸੁਸਾਇਟੀ ਨੂੰ ਸੁਚੇਤ ਤੌਰ ਤੇ ਜਿਹੜਾ ਉਹ ਰਿਵਰਸ ਗੇਅਰ ਲਾ ਕੇ ਪੱਥਰ ਯੁੱਗ ਵੱਲ ਨੂੰ ਲੈ ਕੇ ਜਾ ਰਹੀ।
ਜੀ ਬਿਲਕੁਲ, ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਹੁਣ ਲੈਂਦੇ ਆ ਬ੍ਰੇਕ, ਮਿਲਦੇ ਆ ਬ੍ਰੇਕ ਤੋਂ ਬਾਅਦ।